ਕੀ ਕਿਸ ਤਰ੍ਹਾਂ ਲੱਗੀ ਹੈ ਜੀ?
ਇਹ ਜੀ ਮੈਂ ਆ ਕੇ ਮੌਕਾ ਦੇਖਿਆ ਤੇ ਮੈਥੋਂ ਪਤਾ ਲੱਗਿਆ ਵੀ ਪਿੱਛੇ ਇੱਕ ਚਾਹ ਦੀ ਦੁਕਾਨ ਸੀਗੀ, ਉੱਥੇ ਕੋਈ ਫਰਿੱਜ ਪਿਆ ਸੀ, ਫਰਿਜ ਦਾ ਕੰਪਰੈਸਰ ਫਟ ਗਿਆ। ਉਹਦੇ ਨਾਲ ਜਿਹੜੀ ਅੱਗ ਲੱਗੀ, ਉਹਦੇ ਨਾਲ ਸਿਲੰਡਰ ਦੀ ਪਾਈਪ ਨੂੰ ਅੱਗ ਲੱਗੀ ਤੇ ਸਿਲੰਡਰ ਫਿਰ ਫਟ ਗਿਆ।
ਤੇ ਹਾਂਜੀ ਮੈਮ, ਜ਼ਖਮੀ ਕਿੰਨੇ ਹੋਏ ਅੰਦਰ?
ਕਿੰਨੇ ਲੋਕ ਜ਼ਖਮੀ ਹੋਏ ਆ ਜੀ?
ਚਾਰ ਜਣੇ ਜੀ ਜ਼ਖਮੀ ਹੋਏ ਹੈਗੇ ਤੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ। ਹਾਲਤ ਹਾਲੇ ਤੱਕ ਤਾਂ ਠੀਕ ਹੈ, ਪਰ ਫਿਰ ਵੀ ਡਾਕਟਰ ਨੇ ਉਹਨਾਂ ਨੂੰ 48 ਆਵਰਸ ਦਾ ਟਾਈਮ ਦਿੱਤਾ ਹੈ।
ਮੈਮ, ਜਿਸ ਤਰ੍ਹਾਂ ਦੇ ਹਾਲਾਤ ਅੰਦਰ ਤੁਸੀਂ ਦੇਖਿਆ, ਕਾਫੀ ਭੀੜ ਭਾੜੀ ਵਾਲੀ ਜਗ੍ਹਾ ਵਾ, ਲੱਗਦਾ ਕਿ ਉਚਿਤ ਜਗ੍ਹਾ ਵਾ ਜਾਂ ਸਪੇਸ?
ਦੇਖੋ ਜੀ, ਹੁਣ ਇਹ ਜੀ ਜਿਹੜੀਆਂ ਹੈਗੀਆਂ ਦੁਰਘਟਨਾਵਾਂ ਕਿਤੇ ਨਾ ਕਿਤੇ ਵਾਪਰਦੀਆਂ ਤਾਂ ਲਾਪਰਵਾਹੀ ਨਾਲ ਨਹੀਂ ਹੈ, ਪਰ ਇਹ ਸੀਗਾ ਵੀ ਕੋਈ ਸੋਚਦਾ ਨਹੀਂ ਵੀ ਇੱਦਾਂ ਦੀ ਕੋਈ ਦੁਰਘਟਨਾ ਹੋ ਜੂਗੀ, ਕਿਉਂਕਿ
ਮੈਮ, ਆਲੇ ਦੁਆਲੇ ਜੀ ਆ ਵਾਹੀਕਲ ਜਿਹੜੇ ਆ ਉਹ ਬਿਲਕੁਲ ਸੜੇ ਪਏ ਆ, ਕਿਹੜੇ ਵਾਹੀਕਲ ਆ ਜੀ ਜਿਹੜੇ?
ਇਹ ਜਿੱਥੇ ਮਨਜੀਤ ਆਟੋ ਇਲੈਕਟ੍ਰੀਕਲਸ ਨੇ, ਇਹਨਾਂ ਦਾ ਰਿਪੇਅਰ ਦਾ ਕੰਮ ਹੈ। ਇਹਨਾਂ ਦੇ ਵਹੀਕਲ ਖੜ੍ਹੇ ਸੀ ਪਿੱਛੇ ਰਿਪੇਅਰ ਵਾਲੇ, ਉਹ ਸੜ ਗਏ ਆ। ਤੇ ਗੋਡਾਊਨ 'ਚ ਕੁਛ ਸਮਾਨ ਪਿਆ ਸੀ, ਉਹ ਸੜ ਗਿਆ। ਦੁਕਾਨ 'ਚ ਜਿਹੜਾ ਕੁਛ ਸਮਾਨ ਪਿਆ ਸੀ ਚਾਹ ਵਾਲੇ ਦਾ, ਉਹ ਸਾਰਾ ਸੜ ਗਿਆ। ਨੁਕਸਾਨ ਤਾਂ ਹੋਇਆ।
ਜਾਨੀ ਨੁਕਸਾਨ ਤੋਂ ਬਚਾ?
ਮੈਡਮ, ਕਿਸ ਤਰ੍ਹਾਂ ਦੇਖਦੇ ਹੋ, ਲਾਪਰਵਾਹੀ ਸਾਹਮਣੇ ਆਂਦੀ ਆ?
ਜਾਨੀ ਨੁਕਸਾਨ ਤੋਂ ਬਚਾਇਆ ਜੀ ਹਲੇ, ਤੇ ਜਿਹੜਾ ਬਾਕੀ ਸਮਾਨ ਦਾ ਨੁਕਸਾਨ ਹੋਇਆ।
ਮੈਡਮ, ਲਾਪਰਵਾਹੀ ਸਾਹਮਣੇ ਨਜ਼ਰ ਆਉਂਦੀ, ਕੰਜਸਟਡ ਬਹੁਤ ਜਗ੍ਹਾ ਸੀਗੀ ਔਰ ਉਹਨੂੰ ਲੈ ਦੇਖਦੇ ਹੋਏ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਜੀ ਬਹੁਤ ਵੱਡੇ, ਜਿਵੇਂ ਆਲੇ ਦੁਆਲੇ ਮਕਾਨ ਵੀ ਨੇ।
ਦੇਖੋ ਜੀ, ਪਰਮਾਤਮਾ ਨੇ ਬਚਾ ਹੀ ਰੱਖਤਾ, ਕਿਉਂਕਿ ਅੱਗ ਤਾਂ ਜਦੋਂ ਪੈਂਦੀ ਹੈ, ਅੱਗ ਨੂੰ ਕਾਬੂ ਕਰਨਾ ਤੁਹਾਨੂੰ ਪਤਾ ਹੀ ਬਹੁਤ ਮੁਸ਼ਕਿਲ ਹੁੰਦਾ ਹੈ, ਪਰ ਕਾਬੂ ਹੋ ਗਈ ਹੈ ਟਾਈਮਲੀ, ਕਿਉਂਕਿ ਸਾਰੀ ਮਾਰਕੀਟ ਏਰੀਆ ਹੀ ਹੈ। ਜੇ ਫੈਲਦੀ ਅੱਗ ਤਾਂ ਜ਼ਿਆਦਾ ਨੁਕਸਾਨ ਹੋ ਜਾਣਾ ਸੀ, ਬਚਾਅ ਹੋ ਗਿਆ।
ਮੌਕੇ ਤੇ ਫਾਇਰ ਬ੍ਰਿਗੇਡ ਵਗੈਰਾ ਆ ਗਈ ਸੀਗੀ ਜੀ?
ਹਾਂਜੀ ਸਰ, ਮੌਕੇ 'ਤੇ ਆ ਗਈ ਸੀ, ਅੱਗ ਕੰਟਰੋਲ 'ਚ ਹੈ, ਬਚਾਅ ਹੋ ਗਿਆ।
ਅੱਛਾ, ਕਿਹੜੀ ਜਗ੍ਹਾ ਤੇ ਹਾਦਸਾ ਹੋਇਆ ਇਹ? ਕਿਹੜੀ ਜਗ੍ਹਾ ਕਿਹੜੀ ਹੈ ਇਹ?
ਇਹ ਗੋਬਿੰਦਪੁਰਾ ਮਾਰਕੀਟ ਆ।
ਇਹ ਮਾਰਕੀਟ ਹੈ ਤੇ ਕਿਹੜੀ ਗੋਬਿੰਦਪੁਰਾ ਮਾਰਕੀਟ ਆ।
ਆ ਗੋਬਿੰਦਪੁਰਾ ਮਾਰਕੀਟ।
ਅੱਛਾ ਜੀ, ਅੱਛਾ, ਜਿਸ ਤਰ੍ਹਾਂ ਇੱਥੇ ਅੱਗ ਲੱਗੀ, ਕਿੰਨਾ ਕੁ ਸਮਾਂ ਅੱਗ ਲੱਗੀ ਰਹੀ, ਕਿਸ ਤਰ੍ਹਾਂ ਦੇ ਹਾਲਾਤ ਸੀ, ਇਲਾਕਾ ਨਿਵਾਸੀਆਂ ਨੇ ਕਿੱਦਾਂ ਮਦਦ ਕੀਤੀ?
ਮੈਂ ਤਾਂ ਆਇਆ ਸੀ, ਮੈਂ ਤਾਂ ਉਦੋਂ ਮੈਂ ਦਵਾ ਦਵ ਮੁੜ ਕੇ ਚਲਾ ਗਿਆ ਉੱਥੇ। ਮੈਂ ਤੋਂ ਫਿਰ ਮੈਂ ਪੁੱਛਿਆ, ਆਇਆ ਸੀ 2 ਮਿੰਟ ਪਹਿਲਾਂ, ਉਹ ਤੋਂ ਬਾਅਦ ਲੱਗੀ ਆ।
ਅੱਛਾ। ਅੱਛਾ ਜੀ।